ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ। ਸੋ ਕੱਲ੍ਹ ਵੀਰਵਾਰ ਦਾ ਦਿਨ ਹੈ ਜੀ, ਅਤੇ ਵੀਰਵਾਰ ਦੇ ਦਿਨ ਕਈਆਂ ਨੂੰ ਇਹ ਸਭ ਸੰਕੇਤ ਮਿਲਦੇ ਨੇ, ਪਰ ਵੀਰਵਾਰ ਤੋਂ ਇਲਾਵਾ ਵੀ ਜ਼ਰੂਰ ਤੁਹਾਨੂੰ ਇਹ ਮਹਿਸੂਸ ਹੋਇਆ ਹੋਵੇਗਾ ਜੋ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਸੋ ਇੱਥੋਂ ਪਤਾ ਚੱਲਦਾ ਹੈ ਕਿ ਮਾਲਕ ਦੀ ਕਿਰਪਾ ਹੈ, ਜਿਹੜੇ ਵੀ ਮਾਲਕ ਦਾ ਤੁਸੀਂ ਨਾਮ ਲੈਂਦੇ ਹੋ ਉਹਨਾਂ ਦਾ ਹੱਥ ਹੈ ਤੁਹਾਡੇ 'ਤੇ। ਸੋ ਇਹ ਸੰਕੇਤ ਦੱਸੇਗਾ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਬਾਕੀ ਇੱਥੇ ਕਮੈਂਟਾਂ ਕੁਝ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਇਹਨਾਂ 'ਚੋਂ ਵੀ ਬਹੁਤ ਕੁਝ ਸਿੱਖਿਆ ਮਿਲ ਸਕਦੀ ਹੈ ਜੀ ਤੁਹਾਨੂੰ। ਸੋ ਬਾਕੀ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ ਜੀ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ, ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਨੂੰ ਮਿਲਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟ ਜੋ ਹੈ ਜੀ ਇਹ ਬਲਵਿੰਦਰ ਸਿੰਘ ਹੋਣਾ ਵੱਲੋਂ ਆ, ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਇੱਕ ਰਾਤਰੀ ਮੈਨੂੰ ਸੁਪਨਾ ਆਇਆ, ਸੁਪਨੇ ਵਿੱਚ ਇੱਕ ਫਕੀਰ ਨੇ ਕਿਹਾ ਕਿ ਜਿਹਦਾ ਦਿਲ ਸਾਫ਼ ਹੋਵੇ ਉਹਨੂੰ ਘਰ ਬੈਠਿਆਂ ਹੀ ਰੱਬ ਮਿਲ ਜਾਣਾ, ਅਤੇ ਜਿਹਦਾ ਦਿਲ ਸਾਫ਼ ਨਾ ਹੋਵੇ ਉਹ ਚਾਹੇ ਚੌਵੀ ਘੰਟੇ ਮਾਲਕ ਨੂੰ ਯਾਦ ਕਰ ਲਵੇ, ਮੰਦਰ ਮਸੀਤਾਂ ਚਲਾ ਜਾਵੇ, ਪਰ ਰੱਬ ਨੇ ਨਹੀਂ ਮਿਲਣਾ। ਸੋ ਬਿਲਕੁਲ ਸੱਚ ਹੈ ਜੀ। ਸੋ ਇਹ ਆਪਣਾ ਮਨ ਹੈ, ਜੇਕਰ ਮਨ ਟਿਕਾ ਲਿਆ ਤੇ ਸਭ ਕੁਛ ਆ। ਜੇਕਰ ਤੁਸੀਂ ਇਹ ਠਾਣ ਲਿਆ ਕਿ ਅਸੀਂ ਗੁਰ ਧਾਰਨਾ ਕੀਤੀ ਹੋਈ ਹੈ, ਨਾਮ ਸ਼ਬਦ ਆ ਸਾਡੇ ਕੋਲ, ਅਤੇ ਅਸੀਂ ਇਹਨੂੰ ਸਿਮਰ ਕੇ ਘਰ ਬੈਠੇ ਹੀ ਉਹਦੇ ਦਰਸ਼ਨ ਪਾ ਸਕਦੇ ਹਾਂ, ਘਰ ਬੈਠੇ ਹੀ ਉਹਨੂੰ ਪਾਉਣ ਦੀ ਤਾਕਤ ਰੱਖਦਾ ਹੈ ਇਨਸਾਨ ਜੇਕਰ ਚਾਹਵੇ। ਸੋ ਇੱਕ ਇਨਸਾਨ ਜੇਕਰ ਕਵੇ ਕਿ ਅਸੀਂ ਹਰ ਵਕਤ ਗੁਰੂਆਂ ਦੇ ਦਰਬਾਰ ਵਿੱਚ ਹੀ ਜਾ ਕੇ ਸਿਮਰਨ ਕਰੀਏ, ਸ਼ਾਇਦ ਫਿਰ ਹੀ ਰੱਬ ਨੇ ਮਿਲਣਾ, ਫਿਰ ਹੀ ਗੁਰੂ ਨੇ ਮਿਲਣਾ, ਇਸ ਤਰ੍ਹਾਂ ਨਹੀਂ ਹੁੰਦੀ। ਸੋ ਕਈਆਂ ਨੂੰ ਇਹ ਪ੍ਰੋਬਲਮ ਬਹੁਤ ਆਉਂਦੀ ਆ ਕਿ ਗੁਰ ਧਾਰਨਾ ਕਰ ਲਈ ਪਰ ਬਹੁਤ ਦੂਰ ਨੇ ਗੁਰੂ ਡੇਰਾ ਅਤੇ ਅਸੀਂ ਉੱਥੇ ਹਰ ਵਾਰ ਜਾ ਨਹੀਂ ਸਕਦੇ, ਕੋਈ ਨਾ ਕੋਈ ਮੁਸ਼ਕਲ ਆਉਂਦੀ ਹੈ। ਅਤੇ ਜੇ ਇਨਸਾਨ ਹੁਣ ਇਹੀ ਸੋਚੇ ਕਿ ਅਸੀਂ ਉੱਥੇ ਜਾਵਾਂਗੇ ਤਾਂਹੀਓ ਗੁਰੂ ਨੂੰ ਪਾ ਸਕਦੇ ਹਾਂ, ਤਾਂਹੀਓ ਰੱਬ ਪਾ ਸਕਦੇ ਹਾਂ, ਇਹ ਮਨ ਦੇ ਭੁਲੇਖੇ ਨੇ ਜੀ। ਜਦ ਅਸੀਂ ਇੱਕ ਵਾਰ ਗੁਰ ਧਾਰਨਾ ਕਰ ਲੈਂਦੇ, ਜੋ ਨਾਮ ਸ਼ਬਦ ਮਿਲ ਜਾਂਦਾ ਹੈ, ਉਹਨੂੰ ਮਨ ਵਿੱਚ ਧਾਰ ਕੇ ਗੁਰੂ ਦੇ ਦੱਸੇ ਵਚਨਾਂ 'ਤੇ ਚੱਲ ਕੇ ਮਨ ਨੂੰ ਸਾਫ਼ ਰੱਖ ਕੇ ਅਸੀਂ ਘਰ ਬੈਠੇ ਹੀ ਉਹ ਪਰਮਾਤਮਾ ਨੂੰ ਹਾਸਲ ਕਰ ਸਕਦੇ ਹਾਂ। ਸੋ ਇਨਸਾਨ ਦੀ ਸੋਚ ਹੈ ਜੀ, ਸੋਚ ਨੂੰ ਟਿਕਾ ਲਿਆ ਸਭ ਕੁਛ ਹੈ, ਮਨ ਸਾਫ਼ ਹੈ ਤਾਂ ਪਰਮਾਤਮਾ ਮਿਲ ਹੀ ਜਾਂਦਾ ਹੈ। ਜੇਕਰ ਮਨ ਸਾਫ਼ ਨਹੀਂ, ਅਸੀਂ ਬਹੁਤ ਤਰ੍ਹਾਂ ਦੇ ਆਸ-ਪਾਸ ਐਸੇ ਲੋਕ ਦੇਖਦੇ ਹਾਂ ਕਿ ਜਿਹੜੇ ਦੋ ਤੋਂ ਢਾਈ ਢਾਈ ਘੰਟੇ ਦੀ ਇਬਾਦਤ ਕਰਦੇ ਨੇ, ਪਰ ਉਹਨਾਂ ਦੇ ਨਾਲ ਜਦੋਂ ਬੈਠ ਉੱਠ ਕੇ ਦੇਖੀਦਾ ਆ, ਉਨੇ ਹੀ ਅੰਦਰ ਈਰਖਾ ਭਰੀ ਹੋਈ ਆ। ਹਰ ਇੱਕ ਨੂੰ ਮਾੜਾ ਬੋਲਦੇ ਨੇ ਅਤੇ ਆਪ ਖੁਦ ਕਹਿੰਦੇ ਨੇ ਕਿ ਅਸੀਂ ਰੱਬ ਨੂੰ ਮੰਨਦੇ ਹਾਂ, ਅਸੀਂ ਇੰਨੇ ਘੰਟੇ ਦੀ ਇਬਾਦਤ ਹੈ ਸਾਡੀ, ਇੰਨਾ ਚਿਰ ਅਸੀਂ ਪਾਠ ਕਰਦੇ ਹਾਂ, ਪੂਜਾ ਕਰਦੇ ਹਾਂ, ਪਰ ਉਨਾ ਹੀ ਜਦੋਂ ਨਾਲ ਬੈਠੋ ਉੱਠੋਗੇ ਇਨਸਾਨ ਦੇ ਨਾਲ, ਤੇ ਤਾਂ ਤੁਹਾਨੂੰ ਖੁਦ ਹੀ ਪਤਾ ਚੱਲ ਜਾਵੇਗਾ ਕਿ ਕਿੰਨਾ ਕੁ ਰੱਬ ਦੇ ਬਚਨਾਂ 'ਤੇ ਚੱਲਣ ਵਾਲਾ ਇਨਸਾਨ ਹੈ, ਕਿੰਨਾ ਕੁ ਆਪਣੇ ਗੁਰੂ ਦੇ ਬਚਨ 'ਤੇ ਚੱਲਦਾ ਹੈ। ਅਤੇ ਉਲਟਾ ਫਿਰ ਉਹ ਗੁਰੂ ਬਦਨਾਮ ਹੋ ਜਾਂਦੇ ਨੇ ਇਹੋ ਜਿਹੀਆਂ ਰੂਹਾਂ ਦੇ ਕਰਕੇ। ਸੋ ਦਿਖਾਵਾ ਤਾਂ ਇਨਸਾਨ ਕਰਦਾ ਹੈ, ਪਰ ਅੰਦਰ ਕੀ ਕੁਝ ਭਰੀ ਬੈਠਾ ਹੈ ਉਹ ਪਰਮਾਤਮਾ ਜਾਣਦਾ, ਜਾਂ ਫਿਰ ਉਸ ਇਨਸਾਨ ਨੂੰ ਪਰਖਣ ਵਾਲਾ ਸਮਝ ਜਾਂਦਾ ਹੈ ਕਿ ਇਹ ਇਨਸਾਨ ਉੱਪਰੋਂ ਕੀ ਹੈ ਅਤੇ ਅੰਦਰੋਂ ਕੀ ਹੈ। ਸੋ ਉਹ ਇਨਸਾਨ ਦੀ ਬੰਦਗੀ ਕੀਤੀ ਕਿਤੇ ਲੇਖੇ ਨਹੀਂ ਲੱਗਦੀ। ਸੋ ਲੇਖੇ ਵੀ ਆਪਾਂ ਇੱਥੇ ਇਹ ਵੀ ਗੱਲ ਕਲੀਅਰ ਕਰ ਦਈਏ, ਲੇਖੇ ਇਸ ਤਰ੍ਹਾਂ ਹੈ ਕਿ ਜਿਹੜਾ ਇਨਸਾਨ ਇਹ ਸਭ ਕੁਛ ਕਰੇਗਾ, ਬੰਦਗੀ ਵੀ ਜ਼ਿਆਦਾ ਕਰੇਗਾ, ਪਰ ਫਿਰ ਵੀ ਇਹ ਸਭ ਗਲਤੀਆਂ ਕਰੇਗਾ, ਉਸ ਦੇ ਨਾਲ ਫਿਰ ਗਾਂਹ ਲੰਘਣ ਦੀ ਗੁੰਜਾਇਸ਼ ਨਹੀਂ ਰਹਿੰਦੀ, ਕਿਉਂਕਿ ਉਹ ਜਿੰਨੀ ਕੁ ਬੰਦਗੀ ਕਰਦਾ ਜਾ ਰਿਹਾ ਹੈ ਉਨੀ ਕੁ ਉਹਦੀ ਕਟੌਤੀ ਨਾਲ ਦੀ ਨਾਲ ਹੁੰਦੀ ਜਾ ਰਹੀ ਹੈ। ਜਿੰਨਾ ਉਹ ਦਿਨ ਵਿੱਚ ਪਰਮਾਤਮਾ ਨੂੰ ਯਾਦ ਕਰਦਾ ਹੈ, ਉਨਾ ਹੀ ਝੂਠ ਬੋਲ, ਕਿਸੇ ਨੂੰ ਮਾੜਾ ਕਹਿ, ਨਿੰਦਿਆ ਕਰ, ਜਾਣੀ ਕਿ ਹਰ ਇੱਕ ਨੂੰ ਮਾੜਾ ਬੋਲਣਾ, ਮਾੜਾ ਹੀ ਸੋਚਣਾ, ਗਲਤ ਹੀ ਬੋਲਣਾ, ਗਲਤ ਸੁਣਨਾ।
ਚੁਗਲੀ,
ਸੋ ਉਹਦੇ ਨਾਲ ਕੀ ਹੁੰਦਾ ਹੈ, ਜਿੰਨੀ ਅਸੀਂ ਕਮਾਈ ਸ਼ਬਦ ਦੀ ਕੀਤੀ ਹੁੰਦੀ ਆ, ਉਹ ਕਮਾਈ ਨਾਲ ਦੀ ਨਾਲ ਘੱਟ ਹੁੰਦੀ ਜਾਂਦੀ। ਸੋ ਇੱਥੇ ਕਹਿੰਦੇ ਨੇ ਸਾਧੂ ਸੰਤ ਜ਼ਿਆਦਾ ਤੱਕ ਇਹ ਗੱਲ ਕਹਿੰਦੇ ਨੇ, ਤੁਸੀਂ ਝੂਠ ਬੋਲੇ ਤੋਂ ਬਿਨਾਂ ਨਹੀਂ ਰਹਿ ਸਕਦੇ, ਮਾੜੇ ਕਰਮਾਂ ਤੋਂ ਬਿਨਾਂ ਨਹੀਂ ਰਹਿ ਸਕਦੇ, ਤਾਂ ਤੁਹਾਨੂੰ ਇੱਥੇ ਨਾਮ ਵੱਧ ਚੜ੍ਹ ਕੇ ਜਪਣਾ ਪਵੇਗਾ, ਤਾਂ ਕਿ ਜੋ ਤੁਸੀਂ ਦਿਨ ਵਿੱਚ ਇਹ ਮਾੜਾ ਕਰਮ ਕੀਤਾ ਹੈ ਉਹਦੇ ਨਾਲ ਉਹ ਕਰਮ ਧੋ ਹੁੰਦਾ ਜਾਵੇ।
ਕਿ ਜੇਕਰ
ਅਤੇ ਪਰ ਗਾਂਹ ਦੀ ਆਸ ਫਿਰ ਉਹ ਇਨਸਾਨ ਨਹੀਂ ਰੱਖ ਸਕਦਾ, ਕਿਉਂਕਿ ਉਹ ਨਾਲ ਦੀ ਨਾਲ ਹੀ ਉਹ ਕਮਾਈ ਨੂੰ ਵਰਤੀ ਜਾ ਰਿਹਾ। ਅਤੇ ਜੇਕਰ ਕਹਿੰਦੇ ਕਿ ਨਾਮ ਨਹੀਂ ਜਪ ਸਕਦੇ, ਤਾਂ ਫਿਰ ਤੁਸੀਂ ਸਿਰਫ ਸੱਚ ਬੋਲਣ ਦੀ ਆਦਤ ਨੂੰ ਅਪਣਾ ਲਓ, ਝੂਠ ਜਰਾ ਵੀ ਨਾ ਬੋਲੋ, ਅਤੇ ਆਪਣੇ ਆਪ ਤੁਹਾਡਾ ਪਾਰ ਉਤਾਰਾ ਹੋ ਜਾਣਾ ਹੈ ਜੀ। ਸੋ ਬਾਕੀ ਜਿਨ੍ਹਾਂ ਨੇ ਝੂਠ ਦੀ ਆਦਤ ਨੂੰ ਨਹੀਂ ਛੱਡਣਾ ਹੈ ਜੀ, ਉਹਨਾਂ ਨੂੰ ਤਾਂ ਫਿਰ ਬਹੁਤ ਜ਼ਿਆਦਾ ਨਾਮ ਦੀ ਕਮਾਈ ਦੀ ਜ਼ਰੂਰਤ ਪੈਂਦੀ ਹੈ। ਅਤੇ ਕਈ ਰੂਹਾਂ ਇਹ ਸਭ ਕੁਛ ਕਰ ਵੀ ਰਹੀਆਂ ਹੈ ਕਿ ਕੋਈ ਗੱਲ ਨਹੀਂ, ਨਾਮ ਦੀ ਕਮਾਈ ਕਰ ਲਵਾਂਗੇ ਅਤੇ ਨਾਲ ਦੀ ਨਾਲ ਸਾਡੇ ਪਾਪ ਧੋ ਹੁੰਦੇ ਰਹਿਣ। ਸੋ ਪਰ ਕਈਆਂ ਤੋਂ ਇਹ ਵੀ ਨਹੀਂ ਹੋ ਰਿਹਾ, ਸੋ ਮਾੜਾ ਕਰਮ ਕਰੀ ਜਾ ਰਹੇ ਆ, ਸੋਚ ਲੈਂਦੇ ਆ ਵੀ ਤਾਂ ਕੀ ਹੋਇਆ, ਨਾਮ ਸ਼ਬਦ ਕਰ ਲਵਾਂਗੇ, ਪਰ ਨਾਮ ਸ਼ਬਦ ਵੀ ਨਹੀਂ ਹੁੰਦਾ। ਅਤੇ ਉਹ ਸੋਚੋ ਕਿੰਨਾ ਮਾੜਾ ਕਰਮ ਕਰੀ ਜਾ ਰਹੇ ਆ ਅਤੇ ਆਪਣਾ ਅੱਗਾ ਜਿਹੜਾ ਆ ਮੂਹਰੇ ਖਰਾਬ ਕਰਦੇ ਜਾ ਰਹੇ ਆ। ਸੋ ਜੇਕਰ ਆਪਣਾ ਇਹ ਮਾਹੌਲ ਸੁਧਾਰਨਾ ਹੈ ਤਾਂ ਸੱਚ ਦੇ ਰਸਤੇ 'ਤੇ ਤੁਰਨਾ ਪਵੇਗਾ। ਜੇਕਰ ਸੱਚ ਦੇ ਰਸਤੇ 'ਤੇ ਨਹੀਂ ਤੁਰ ਸਕਦੇ, ਜੋ ਨਾਲ ਦੀ ਨਾਲ ਕੀਤੀਆਂ ਹੋਈਆਂ ਗਲਤੀਆਂ ਆ, ਉਹਨਾਂ ਲਈ ਤੁਹਾਨੂੰ ਨਾਮ ਦੀ ਕਮਾਈ ਕਰਨੀ ਪਵੇਗੀ।
ਜੇਕਰ।
ਨਾਮ ਦੀ ਕਮਾਈ ਨਹੀਂ ਕਰ ਸਕਦੇ ਤਾਂ ਫਿਰ ਸੱਚ ਬੋਲਣ ਦੀ ਆਦਤ ਨੂੰ ਅਪਣਾ ਲਓ। ਜੇਕਰ ਸੱਚ ਨਹੀਂ ਬੋਲ ਸਕਦੇ ਤਾਂ ਫਿਰ ਨਾਮ ਦੀ ਕਮਾਈ ਨੂੰ ਵਧਾ ਲਓ। ਸੋ ਪਰ ਵਧਾਉਣੀ ਪਵੇਗੀ ਫਿਰ। ਫਿਰ ਇਹ ਨਹੀਂ ਹੈ ਕਿ ਜਿੰਨਾ ਕੁ ਅਸੀਂ ਮਾੜਾ ਕਰਮ ਕਰਨਾ ਉਹਦੇ ਜਿੰਨਾ ਕੁ ਅਸੀਂ ਹਿਸਾਬ ਕਿਤਾਬ ਕਰ ਲਈਏ, ਫਿਰ ਤੁਹਾਨੂੰ ਦੁੱਗਣੀ ਤਿੱਗਣੀ ਕਮਾਈ ਕਰਨੀ ਪਵੇਗੀ ਜੀ। ਅਤੇ ਬਾਕੀ ਇਹ ਤਾਂ ਹੋ ਗਿਆ ਸਾਡਾ ਨਾਲ ਦੀ ਨਾਲ ਹਿਸਾਬ। ਅਤੇ ਜਿਹੜੀ ਗੱਲ ਇੱਥੇ ਕੀਤੀ ਹੈ ਕਿ ਰੱਬ ਨੇ ਜਿਨ੍ਹਾਂ ਨੂੰ ਮਿਲਣਾ ਹੈ ਘਰ ਬੈਠਿਆਂ ਹੀ ਮਿਲ ਜਾਣਾ ਹੈ, ਬਸ ਮਨ ਸਾਫ਼ ਹੋਣਾ ਚਾਹੀਦਾ ਹੈ ਜੀ। ਜੇਕਰ ਉਹ ਪਰਮਾਤਮਾ ਨੂੰ ਪਾਉਣਾ ਹੈ ਤਾਂ ਫਿਰ ਮਨ ਸਾਫ਼ ਹੀ ਹੋਣਾ ਚਾਹੀਦਾ। ਜੇਕਰ ਖੁਦ ਬਾਰੇ ਹੀ ਸੋਚਣਾ ਆ ਕਿ ਅਸੀਂ ਆਪਣਾ ਹੀ ਹਿਸਾਬ ਕਿਤਾਬ ਕਲੀਅਰ ਕਰਾਉਣਾ ਆ, ਤਾਂ ਉਹਦੇ ਲਈ ਫਿਰ ਇਹ ਸਭ ਕਰਮ ਕਰਨੇ ਪੈਣਗੇ, ਜਾਂ ਨਾਮ ਦੀ ਕਮਾਈ ਅਤੇ ਜਾਂ ਫਿਰ ਸੱਚ ਬੋਲਣ ਦੀ ਆਦਤ ਨੂੰ ਅਪਣਾਉਣਾ ਪਵੇਗਾ। ਦੋਨਾਂ 'ਚੋਂ ਇੱਕ ਕਰਮ ਕਰ ਲਓ। ਸੋ ਇਹ ਹੁਣ ਤੁਹਾਡੇ 'ਤੇ ਹੈ ਜੀ। ਪਰ ਜਿਹਨੇ ਪਰਮਾਤਮਾ ਨੂੰ ਦੇਖਣਾ ਹੈ, ਉਹਦੀ ਤਾਂਘ ਹੈ ਜਿਨ੍ਹਾਂ ਨੂੰ ਕਿ ਅਸੀਂ ਆਪਣੇ ਮੁਰਸ਼ਿਦ ਨੂੰ ਜੀਂਦੇ ਜੀ ਦੇਖਣਾ ਚਾਹੁੰਦੇ ਹਾਂ, ਮਿਲਣਾ ਚਾਹੁੰਦੇ ਹਾਂ, ਤਾਂ ਫਿਰ ਉਹਨਾਂ ਨੂੰ ਤਾਂ ਫਿਰ ਮਨ ਸਾਫ਼ ਰੱਖਣ ਦੀ ਜ਼ਰੂਰਤ ਆ ਅਤੇ ਸ਼ਬਦ ਜੇਕਰ ਕਿਤੇ ਕਤਾਈ ਵੀ ਕਰ ਲੈਣ ਤਾਂ ਉਹਨਾਂ ਲਈ ਬਹੁਤ ਹੁੰਦਾ ਆ। ਸਿਰਫ ਮਨ ਨੂੰ ਸਾਫ਼ ਰੱਖਣਾ, ਕਿਸੇ ਬਾਰੇ ਮਾੜਾ ਨਹੀਂ ਸੋਚਣਾ ਅਤੇ ਮਾੜਾ ਨਹੀਂ ਬੋਲਣਾ, ਅਤੇ ਆਪਣੇ ਆਪ ਰਸਤੇ ਖੁੱਲ੍ਹ ਜਾਂਦੇ ਨੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਦੋਂ ਵੀ ਕਿਤੇ ਤੁਸੀਂ ਫੋਨ ਚਲਾਉਂਦੇ ਹੋ, ਫੋਨ ਚਲਾਉਂਦੇ ਵਕਤ ਧਾਰਮਿਕ ਸਟੇਟਸ ਮੂਹਰੇ ਆਉਂਦੇ ਆ ਅਤੇ ਉਹ ਸਟੇਟਸਾਂ 'ਤੇ ਤੁਹਾਡਾ ਮਨ ਟਿਕ ਜਾਂਦਾ ਹੈ। ਤੁਸੀਂ ਸਟੇਟਸ ਦੇਖਦੇ ਜਾਂਦੇ ਹੋ, ਦੇਖਦੇ ਜਾਂਦੇ ਹੋ ਅਤੇ ਕਈ ਵਾਰ ਇਹ ਵੀ ਨਹੀਂ ਹੁੰਦਾ ਮਨ ਵਿੱਚ ਕਿ ਤੁਸੀਂ ਮਨ ਜੋੜਿਆ ਪਰਮਾਤਮਾ ਦੀ ਤਰਫ, ਪਰ ਮੂਹਰੇ ਤੁਹਾਡੇ ਕੋਈ ਸਟੇਟਸ ਐਸਾ ਆ ਗਿਆ, ਸ਼ਬਦ ਐਸਾ ਆ ਗਿਆ, ਉਹ ਤੁਹਾਡੇ ਮਨ ਨੂੰ ਛੂਹ ਗਿਆ।
ਪਰ ਤੁਹਾਡੇ
ਤੁਹਾਡੇ ਮਨ ਵਿੱਚ ਕੋਈ ਖਿਆਲ ਹੀ ਨਹੀਂ ਸੀ ਆਪਣੇ ਮੁਰਸ਼ਿਦ ਬਾਰੇ, ਪਰ ਉਹ ਸ਼ਬਦਾਂ ਨੇ ਤੁਹਾਡੇ ਮਨ ਨੂੰ ਟੱਚ ਕੀਤਾ, ਤੁਹਾਡੀ ਰੂਹ ਨੂੰ ਟੱਚ ਕੀਤਾ ਅਤੇ ਤੁਹਾਡੀ ਸੁਰਤੀ ਪਰਮਾਤਮਾ ਨਾਲ ਜੁੜ ਗਈ ਅਤੇ ਅੱਖਾਂ ਦੇ ਵਿੱਚ ਪਾਣੀ ਆਉਣ ਲੱਗ ਪਿਆ। ਤਾਂ ਸਮਝ ਲਓ ਕਿ ਇਹ ਤੁਹਾਡੇ ਮਾਲਕ ਨੇ ਤੁਹਾਨੂੰ ਇੱਕ ਸੰਕੇਤ ਦਿੱਤਾ ਕਿ ਮੈਂ ਤੇਰੇ ਨਾਲ ਹਾਂ, ਮੈਂ ਹਮੇਸ਼ਾ ਹੀ ਤੇਰੇ ਨਾਲ ਸਾਏ ਦੀ ਤਰ੍ਹਾਂ ਰਹਿੰਦਾ ਹਾਂ, ਜਦੋਂ ਤੂੰ ਮੈਨੂੰ ਯਾਦ ਕਰੇਗਾ ਤਾਂ ਮੈਂ ਤੇਰੇ ਨਾਲ ਖਲੋਤਾ ਮਿਲਾਂਗਾ। ਸੋ ਮਹਿਸੂਸ ਕਰਨ ਦੀ ਜ਼ਰੂਰਤ ਹੈ। ਜਦੋਂ ਅਸੀਂ ਦਿਲ ਜੋੜਦੇ ਹਾਂ ਪਰਮਾਤਮਾ ਨਾਲ, ਦਿਲ ਵਾਲੀਆਂ ਤਾਰਾਂ ਨੂੰ ਜੋੜਦੇ ਹਾਂ, ਤਾਂ ਕਨੈਕਸ਼ਨ ਫਿਰ ਮਿਲ ਹੀ ਜਾਂਦਾ ਹੈ ਜੀ। ਸੋ ਜਦੋਂ ਫਿਰ ਤੁਹਾਨੂੰ ਇਹ ਸੰਕੇਤ ਮਿਲੇ ਕਿ ਵਾਰ-ਵਾਰ ਤੁਸੀਂ ਉਸ ਸਟੇਟਸ ਨੂੰ ਦੇਖੀ ਜਾ ਰਹੇ ਹੋ, ਦੇਖੀ ਜਾ ਰਹੇ ਹੋ, ਸੁਣੀ ਜਾ ਰਹੇ ਹੋ ਅਤੇ ਮਨ ਨੂੰ ਛੂਹ ਗਿਆ ਹੈ ਅਤੇ ਅੱਖਾਂ ਵਿੱਚੋਂ ਪਾਣੀ ਅਤੇ ਆਪਣੇ ਮੁਰਸ਼ਿਦ ਦੇ ਪ੍ਰਤੀ ਪਿਆਰ ਜਾਗ ਰਿਹਾ ਹੈ ਮਨ ਵਿੱਚ, ਤਾਂ ਸਮਝ ਲਓ ਇਹ ਮਾਲਕ ਦੇ ਨਾਲ ਹੋਣ ਦਾ ਬਹੁਤ ਵੱਡਾ ਸੰਕੇਤ ਹੈ ਜੀ। ਸੋ ਜੇਕਰ ਕਦੇ ਇਸ ਤਰ੍ਹਾਂ ਤੁਹਾਡੇ ਨਾਲ ਵੀ ਹੋਇਆ ਹੈ ਤਾਂ ਵੀਡੀਓ ਰਾਹੀਂ ਤੁਸੀਂ ਕਿਸੇ ਹੋਰ ਰੂਹ ਦਾ ਵੀ ਭਲਾ ਕਰੋ। ਹਰ ਇੱਕ ਨੂੰ ਜਿਨ੍ਹਾਂ ਦੇ ਨਾਲ ਤੁਹਾਡਾ ਪਿਆਰ ਹੈ, ਜਾਣੀ ਕਿ ਦਿਲੋਂ ਚਾਹੁੰਦੇ ਹੋ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਅਤੇ ਸ਼ਾਇਦ ਟੁੱਟਾ ਹੋਇਆ ਯਕੀਨ ਫਿਰ ਤੋਂ ਵਾਪਸ ਮੁਰਸ਼ਿਦ ਦੇ ਨਾਲ ਬਣ ਜਾਵੇ ਅਤੇ ਮਾਲਕ ਦੀ ਕਿਰਪਾ ਹੋ ਜਾਵੇਗੀ ਜੀ। ਸੋ ਤੁਹਾਡੇ ਵੀ ਕਰਮ ਵਿੱਚ ਪਰਮਾਤਮਾ ਇੱਕ ਚੰਗਾ ਕਰਮ ਲਿਖ ਦੇਵੇਗਾ। ਤੁਹਾਡੀ ਵਜ੍ਹਾ ਨੇ ਕਿਸੇ ਰੂਹ ਨੇ ਨਾਲ ਜੁੜਨਾ, ਆਪਣੇ ਮੁਰਸ਼ਿਦ ਦੇ ਚਰਨਾਂ ਨਾਲ ਲੱਗਣਾ, ਉਹਦੀ ਯਾਦ 'ਚ ਰੋਣਾ, ਸੋ ਇਹ ਬਹੁਤ ਵੱਡਾ ਕਰਮ ਹੈ ਜੀ। ਸੋ ਕਰਮਾਂ ਨੂੰ ਜ਼ਰੂਰ ਧਿਆਨ ਦੇ ਨਾਲ ਸੁਣਿਆ ਸਮਝਿਆ ਕਰੋ। ਗੱਲ ਇਕੱਲੀ ਸੁਣਨੀ ਜ਼ਰੂਰੀ ਨਹੀਂ ਹੈ, ਗੱਲ ਨੂੰ ਸਮਝਣਾ, ਕਹਿੰਦੇ ਕਿ ਉਹ ਮਾਲਕ ਦੀਆਂ ਰਮਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ, ਤਾਂ ਕੁਝ ਨਾ ਕੁਝ ਲੱਭ ਹੀ ਜਾਂਦਾ ਹੈ, ਕੁਝ ਨਾ ਕੁਝ ਗੱਲਾਂ ਦੇ ਜਵਾਬ ਮਿਲ ਹੀ ਜਾਂਦੇ ਆ।
ਸੋ ਇਸ ਕਰਕੇ ਜੀ ਵੱਧ ਤੋਂ ਵੱਧ ਚੰਗਾ ਕਰਮ ਕਰੋ, ਪਰਮਾਤਮਾ ਨਾਲ ਜੁੜੋ, ਉਹਦੀ ਕਿਰਪਾ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ ਅਤੇ ਉਹਨਾਂ ਦੇ ਨਾਮ ਦਾ ਤੁਹਾਨੂੰ ਨਸ਼ਾ ਹੋ ਜਾਵੇਗਾ, ਦੁਨਿਆਵੀ ਨਸ਼ੇ ਭੁੱਲ ਜਾਓਗੇ ਜੀ। ਸੋ ਇੱਕ ਵਾਰ ਉਹਦੇ ਨਾਮ ਦਾ ਨਸ਼ਾ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਤੁਹਾਡੇ ਸਵਾਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਸੋ ਵੀਰਵਾਰ ਆਪ ਸਭ ਰੂਹਾਂ ਨੂੰ ਮੁਬਾਰਕ ਹੋਵੇ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।